ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਕਿ ਮੈਂ ਆਪਣੇ ਘਰ ਵਿੱਚ ਅਦਰਕ ਦਾ ਅਚਾਰ ਕਿਵੇਂ ਬਣਾਉਂਦੀ ਹਾਂ, ਜਿਹੜਾ ਕਦੇ ਵੀ ਖਰਾਬ ਨਹੀਂ ਹੁੰਦਾ। ਸਿਰਕਾ ਪਾ ਕੇ ਅਸੀਂ ਇਹ ਵਾਲਾ ਅਚਾਰ ਬਣਾਵਾਂਗੇ ਤੇ ਇਹ ਅਚਾਰ ਕਦੇ ਵੀ ਖਰਾਬ ਨਹੀਂ ਹੋਏਗਾ। ਤੁਸੀਂ ਜਿੰਨੀ ਦੇਰ ਮਰਜ਼ੀ ਚਾਹੇ ਇਹਨੂੰ ਰੱਖ ਸਕਦੇ ਹੋ ਤੇ ਬਣਾਉਣਾ ਵੀ ਬਹੁਤ ਆਸਾਨ ਹੈ। 5 ਮਿੰਟ ਦੇ ਵਿੱਚ ਇਹ ਅਚਾਰ ਬਣ ਕੇ ਤਿਆਰ ਹੋ ਜਾਂਦਾ ਹੈ। ਸਿਰਫ ਅਦਰਕ ਨੂੰ ਕੱਟਣ ਦੀ ਮਿਹਨਤ ਹੈ ਜਿਹੜੀ ਹੈਗੀ ਹੈ, ਬਾਕੀ ਅਚਾਰ ਬਣਾਉਣਾ ਬਹੁਤ ਹੀ ਸੌਖਾ ਹੈ। ਤੇ ਚਲੋ ਫਿਰ ਬਣਾ ਲੈਂਦੇ ਹਾਂ ਇਹ ਅਦਰਕ ਦਾ ਅਚਾਰ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਅਚਾਰ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਅਸੀਂ ਇੱਥੇ ਲਵਾਂਗੇ ਅਦਰਕ ਤੇ 350 ਗ੍ਰਾਮ ਇਹ ਅਦਰਕ ਹੈਗਾ ਆ weight ਵਿੱਚ ਤੇ ਬਿਲਕੁਲ ਸਾਫ਼ ਸੁਥਰਾ ਅਦਰਕ ਮੈਂ ਲਿਆ ਆ, ਕੋਈ ਵੀ ਦਾਗ ਵਗੈਰਾ ਨਹੀਂ ਹੈਗਾ ਇਹਦੇ ਉੱਪਰ ਤੇ ਅਚਾਰ ਇਹਦਾ ਬਹੁਤ ਵਧੀਆ ਬਣ ਕੇ ਤਿਆਰ ਹੋਏਗਾ। ਤੇ ਚੰਗੀ ਤਰ੍ਹਾਂ ਇੱਥੇ ਮੈਂ ਧੋ ਲਿਆ ਅਦਰਕ ਨੂੰ। ਪਹਿਲਾਂ ਧੋ ਕੇ ਹੀ ਅਸੀਂ ਯੂਜ਼ ਕਰਨਾ ਆ, ਛਿੱਲਣ ਤੋਂ ਬਾਅਦ 'ਚ ਜਾਂ ਕੱਟਣ ਤੋਂ ਬਾਅਦ 'ਚ ਅਸੀਂ ਅਦਰਕ ਨੂੰ ਨਹੀਂ ਧੋਣਾ। ਤੇ ਜੇ ਕਿਤੇ ਤੁਹਾਨੂੰ ਹਲਕਾ ਗਿੱਲਾ ਲੱਗੇ ਤਾਂ ਤੁਸੀਂ ਇਹਨੂੰ ਕੱਪੜੇ ਦੇ ਨਾਲ ਸਾਫ਼ ਕਰ ਸਕਦੇ ਹੋ। ਵੈਸੇ ਮੈਂ ਰਾਤ ਦਾ ਧੋ ਕੇ ਰੱਖਿਆ ਹੋਇਆ ਹੈ, ਪੂਰੀ ਰਾਤ ਇਹ ਬਾਹਰ ਪਿਆ ਰਿਹਾ ਸੀ ਤੇ ਬਿਲਕੁਲ ਸੁੱਕਾ ਹੋਇਆ ਹੈ ਅਦਰਕ। ਤੇ ਇਸ ਤਰੀਕੇ ਨਾਲ ਤੁਸੀਂ ਸਾਫ਼ ਕਰ ਸਕਦੇ ਹੋ ਇਹਨੂੰ। ਤੇ ਇੱਥੇ ਹੁਣ ਅਸੀਂ ਅਦਰਕ ਦੇ ਥੋੜ੍ਹੇ ਜਿਹੇ ਛੋਟੇ ਛੋਟੇ ਪੀਸ ਕਰ ਲਾਂਗੇ ਤਾਂ ਕਿ ਸਾਨੂੰ ਇਹਨੂੰ ਛਿੱਲਣ ਵਿੱਚ ਆਸਾਨੀ ਹੋ ਜਾਵੇ ਇਸ ਤਰੀਕੇ ਨਾਲ। ਤੇ ਇਹਨੂੰ ਅਸੀਂ ਹੁਣ ਹਲਕੇ ਹਲਕੇ ਹੱਥਾਂ ਨਾਲ ਛਿੱਲ ਲਵਾਂਗੇ ਇਸ ਤਰੀਕੇ ਨਾਲ। ਚਾਕੂ ਦੇ ਨਾਲ ਅਸੀਂ ਛਿੱਲਣਾ ਆ, ਪੀਲਰ ਨਾਲ ਨਹੀਂ ਇਹ ਛਿੱਲਿਆ ਜਾਂਦਾ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅਦਰਕ ਖਾਣ ਦੇ ਕਿੰਨੇ ਫਾਇਦੇ ਨੇ ਸਰਦੀਆਂ ਵਿੱਚ। ਗਰਮੀਆਂ ਦੇ ਮੁਕਾਬਲੇ ਸਰਦੀਆਂ ਵਿੱਚ ਅਦਰਕ ਖਾਣਾ ਬਹੁਤ ਫਾਇਦੇਮੰਦ ਹੈ ਕਿਉਂਕਿ ਇਹਦੀ ਤਾਸੀਰ ਗਰਮ ਆ। ਅਸੀਂ ਲੋਕ ਚਾਹ ਵਿੱਚ ਵੀ ਇਹਦਾ ਯੂਜ਼ ਕਰਦੇ ਹਾਂ, ਇਹਦਾ ਅਚਾਰ ਬਣਾਉਂਦੇ ਹਾਂ ਜਾਂ ਇਹਨੂੰ ਸਲਾਦ ਦੇ ਰੂਪ ਵਿੱਚ ਖਾਂਦੇ ਹਾਂ। ਕਿਸੇ ਨਾ ਕਿਸੇ ਤਰ੍ਹਾਂ ਸਾਨੂੰ ਅਦਰਕ ਜ਼ਰੂਰ ਖਾਣਾ ਚਾਹੀਦਾ ਆ। ਤੇ ਇੱਥੇ ਦੇਖੋ, ਮੈਂ ਸਾਰੇ ਅਦਰਕ ਨੂੰ ਚੰਗੀ ਤਰ੍ਹਾਂ ਛਿੱਲ ਕੇ ਰੱਖ ਲਿਆ ਤੇ ਹੁਣ ਅਸੀਂ ਇਹਨੂੰ ਕੱਟ ਲਵਾਂਗੇ। ਲੰਬਾ ਲੰਬਾ ਅਸੀਂ ਅਦਰਕ ਨੂੰ ਕੱਟਣਾ ਆ। ਮੈਂ ਇੱਥੇ ਬਿਲਕੁਲ ਪਤਲੇ ਪਤਲੇ ਪੀਸ ਕੱਟਾਂਗੀ ਤਾਂ ਕਿ ਜਦੋਂ ਮਤਲਬ ਸਿਰਕੇ ਦਾ ਰਸ ਉਹਦੇ ਵਿੱਚ ਭਰ ਜਾਏਗਾ ਅਦਰਕ ਵਿੱਚ ਤਾਂ ਟੇਸਟ ਕਾਫੀ ਵਧੀਆ ਆਏਗਾ। ਇਹ ਦੇਖੋ, ਇਸ ਤਰੀਕੇ ਨਾਲ ਬਿਲਕੁਲ ਪਤਲੇ ਪਤਲੇ ਮੈਂ ਇਹਦੇ ਲੰਬੇ ਲੰਬੇ ਪੀਸ ਕਰ ਲਏ ਨੇ। ਮੈਂ ਇੱਥੇ ਸਿਰਫ ਅਦਰਕ ਦਾ ਅਚਾਰ ਬਣਾਉਣ ਲੱਗੀ ਹਾਂ। ਤੁਸੀਂ ਜੇ ਇਹਦੇ ਵਿੱਚ ਹਰੀ ਮਿਰਚ ਜਾਂ ਗਾਜਰ ਵਗੈਰਾ ਪਾਉਣਾ ਚਾਹੋ ਤਾਂ ਪਾ ਸਕਦੇ ਹੋ। ਲਓ ਜੀ, ਤਿਆਰ ਹੈ ਹੁਣ ਇੱਥੇ ਅਦਰਕ ਅਚਾਰ ਬਣਾਉਣ ਵਾਸਤੇ। ਤੇ ਇੱਕ ਚਮਚ ਇਹਦੇ ਵਿੱਚ ਪਾ ਦੇਵਾਂਗੇ ਕਾਲਾ ਨਮਕ ਤੇ ਇੱਕ ਚਮਚ ਹੀ ਇਹਦੇ ਵਿੱਚ ਪਾਵਾਂਗੇ ਅਸੀਂ ਵਾਈਟ ਵਾਲਾ ਨਮਕ ਤੇ ਇੱਕ ਚਮਚ ਪਾ ਦੇਵਾਂਗੇ ਕਸ਼ਮੀਰੀ ਲਾਲ ਮਿਰਚ। ਇਹਦੇ ਨਾਲ ਕਲਰ ਬਹੁਤ ਵਧੀਆ ਆਏਗਾ। ਤੇ ਇੱਕ ਕੱਪ ਇੱਥੇ ਮੈਂ ਲਿਆ ਆ ਵਾਈਟ ਵਾਲਾ ਸਿਰਕਾ। ਸਿਰਫ ਅਸੀਂ ਇਹਦੇ ਵਿੱਚ ਇੱਕ ਕੱਪ ਹੀ ਪਾਉਣਾ ਆ। ਕਈ ਲੋਕ ਕੀ ਕਰਦੇ ਨੇ ਕਿ ਬਿਲਕੁਲ ਅਚਾਰ ਨੂੰ ਚੰਗੀ ਤਰ੍ਹਾਂ ਡੁਬਾ ਕੇ ਰੱਖਦੇ ਨੇ ਸਿਰਕੇ ਦੇ ਵਿੱਚ, ਪਰ ਅਸੀਂ ਇੱਦਾਂ ਨਹੀਂ ਪਾਉਣਾ, ਉਹ ਜ਼ਿਆਦਾ ਖੱਟਾ ਹੋ ਜਾਂਦਾ ਆ। ਇੱਕ ਕੱਪ ਅਸੀਂ ਯੂਜ਼ ਕੀਤਾ ਆ 350 ਗ੍ਰਾਮ ਅਦਰਕ ਵਾਸਤੇ। ਤੁਸੀਂ ਇਸੇ ਤਰੀਕੇ ਨਾਲ ਹੀ ਬਣਾਇਓ, ਇਸੇ ਮੈਜ਼ਰਮੈਂਟ ਨਾਲ ਬਣਾਇਓ, ਬਹੁਤ ਵਧੀਆ ਅਚਾਰ ਬਣ ਕੇ ਤਿਆਰ ਹੋਏਗਾ, ਨਾ ਜ਼ਿਆਦਾ ਇਹ ਖੱਟਾ ਬਣੇਗਾ। ਬਿਲਕੁਲ ਤੁਸੀਂ ਆਰਾਮ ਨਾਲ ਇਹ ਅਚਾਰ ਖਾ ਸਕਦੇ ਹੋ। ਤੇ ਚੰਗੀ ਤਰ੍ਹਾਂ ਅਸੀਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਨਾ, ਬਿਲਕੁਲ ਦਬਾ ਦਬਾ ਕੇ ਮਿਕਸ ਕਰਾਂਗੇ।
ਤੇ ਹੁਣ ਇਸ ਅਚਾਰ ਨੂੰ ਅਸੀਂ ਪਾ ਲਵਾਂਗੇ ਇੱਕ ਜਾਰ ਵਿੱਚ। ਇੱਥੇ ਦੇਖੋ, ਮੈਂ ਕੱਚ ਦਾ ਜਾਰ ਲਿਆ ਆ ਤੇ ਚੰਗੀ ਤਰ੍ਹਾਂ ਸੁਕਾ ਲਿਆ ਮੈਂ ਜਾਰ ਨੂੰ ਚੰਗੀ ਤਰ੍ਹਾਂ ਧੋ ਕੇ। ਤੇ ਕੋਸ਼ਿਸ਼ ਕਰਿਓ ਕਿ ਕੋਈ ਵੀ ਅਚਾਰ ਤੁਸੀਂ ਬਣਾਓ, ਉਹਨੂੰ ਕੱਚ ਦੇ ਜਾਰ ਵਿੱਚ ਹੀ ਸਟੋਰ ਕਰਕੇ ਰੱਖੋ। ਕਿ ਜਿਹੜਾ ਵੀ ਮਰਤਬਾਨ ਤੁਸੀਂ ਜਾਂ ਜਾਰ ਤੁਸੀਂ ਲੈ ਰਹੇ ਹੋ, ਉਹ ਬਿਲਕੁਲ ਸੁੱਕਾ ਹੋਣਾ ਚਾਹੀਦਾ ਆ। ਚਾਹੇ ਤੁਸੀਂ ਉਹਨੂੰ ਧੋ ਕੇ ਧੁੱਪ ਲਗਵਾ ਲਓ, ਬਿਲਕੁਲ ਸੁੱਕਾ ਹੋਣਾ ਚਾਹੀਦਾ ਜਾਰ। ਤੇ ਗਿੱਲਾ ਚਮਚ ਨਹੀਂ ਅਸੀਂ ਇਹਦੇ ਵਿੱਚ ਯੂਜ਼ ਕਰਨਾ, ਨਾ ਆਟੇ ਵਾਲੇ ਹੱਥ ਲਗਾਉਣੇ ਨੇ। ਤੇ ਇਹ ਅਚਾਰ ਤੁਹਾਡਾ ਬਿਲਕੁਲ ਲੰਬੇ ਸਮੇਂ ਤੱਕ ਚੱਲੇਗਾ, ਕਦੇ ਵੀ ਖਰਾਬ ਨਹੀਂ ਹੋਏਗਾ।
ਬਾਕੀ ਤੁਸੀਂ ਇਹਨੂੰ ਧੁੱਪ ਲਗਵਾਉਣੀ ਚਾਹੋ ਤੇ 1-2 ਦਿਨ ਦੀ ਧੁੱਪ ਲਗਵਾ ਸਕਦੇ ਹੋ। ਵੈਸੇ ਇਹ ਧੁੱਪ ਤੋਂ ਬਿਨਾਂ ਵੀ ਲੰਬੇ ਸਮੇਂ ਤੱਕ ਚੱਲੇਗਾ। ਤੇ ਕਿਵੇਂ ਦਾ ਲੱਗਾ ਅੱਜ ਦਾ ਇਹ ਵੀਡੀਓ ਅਦਰਕ ਦੇ ਅਚਾਰ ਦਾ, ਮੈਨੂੰ ਜ਼ਰੂਰ ਦੱਸਿਓ। ਵੀਡੀਓ ਚੰਗਾ ਲੱਗਾ ਹੋਵੇ, ਇਹਨੂੰ ਲਾਈਕ ਤੇ ਸ਼ੇਅਰ ਵੀ ਕਰ ਦਿਓ ਤੇ ਮੇਰੇ ਚੈਨਲ Love mini kitchen ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।